ਪਿਛਲੇ ਦਿਨੀ ਅਮਰੀਕਾ ਨੇ 104 ਭਾਰਤੀਆਂ ਨੂੰ ਡਿਪੋਰਟ ਕਰਕੇ ਅੰਮ੍ਰਿਤਸਰ ਇੰਟਰਨੈਸ਼ਨਲ 에ਅਰਪੋਰਟ ਦੇ ਉੱਤੇ ਸੀ 17 ਜਹਾਜ਼ ਦਿਰਾਈ ਭੇਜਿਆ ਹੈ ਤੇ ਜਿਸ ਤੋਂ ਬਾਅਦ ਉਹ ਭਾਰਤੀਆਂ ਨੇ ਆਪਣੇ ਪਰਿਵਾਰ ਦੇ ਵਿੱਚ ਜਾ ਕੇ ਹੜਬਿੱਤੀ ਦੱਸੀ ਜਿਸ ਨੂੰ ਲੈ ਕੇ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੱਡੀ ਪ੍ਰੈਸ ਕਾਨਫਰੰਸ ਕਰਕੇ 104 ਭਾਰਤੀਆਂ ਦੇ ਨਾਲ ਹੋਏ ਤਸ਼ੱਦਦ ਦੀ ਨਿਖੇਦੀ ਕੀਤੀ ਹੈ ਦੱਸ ਦੇ ਕਿ ਉਹਨਾਂ ਨੇ ਕਿਹਾ ਹੈਗਾ ਕਿ 트럼ਪ ਸਰਕਾਰ ਨੇ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਸ ਤਰੀਕੇ ਭਾਰਤੀਆਂ ਨੂੰ ਜਹਾਜ਼ ਦੇ ਵਿੱਚ ਜੰਜੀਰਾ ਦੇ ਨਾਲ ਜਕੜ ਕੇ ਲਿਆਂਦਾ ਗਿਆ ਹੈ ਅਤੇ ਘੱਟੋ ਘੱਟ 18 ਘੰਟੇ ਤੱਕ ਦੇ ਸਫ਼ਰ ਦੇ ਵਿੱਚ ਉਹਨਾਂ ਨੂੰ ਜੰਜੀਰਾ ਦੇ ਨਾਲ ਜਕੜ ਕੇ ਰੱਖਿਆ ਸੀ ਇਸ ਦੀ ਜਿੰਨੀ ਨਿਖੇਦੀ ਕੀਤੀ ਜਾਵੇ ਉਹ ਘੱਟ ਹੈ ਉਹਨਾਂ ਨੇ ਇਹ ਵੀ ਗੱਲ ਆਖੀ ਹੈਗੀ ਹੈ ਕਿ ਜੋ 에ਜੰਟ ਡੌਂਕੀ ਲਗਾਉਂਦੇ ਹਨ ਉਹ ਵੀ ਬੜਾ ਵੱਡਾ ਜਿਹੜਾ ਕਿ ਸਕੈਂਡਲ ਹੈ ਜਿਸ ਦਾ ਪਰਦਾ ਫਾਸ਼ ਹੋਣਾ ਬਹੁਤ ਜ਼ਰੂਰੀ ਹੈ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਕੱਲ ਡਿਪੋਰਟ ਹੋ ਕੇ ਆਏ ਭਾਰਤਿਆ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਪਤਾ ਲੱਗਿਆ ਕਿ ਜਿੰਨੇ ਵੀ ਏਜੰਟ ਡੋ ਜਿਹੜੇ ਕਿ ਡੋਂਕੀ ਲਗਾ ਲਗਾਉਂਦੇ ਨੇ ਇਹ ਪੰਜਾਬ ਦੇ 22 ਸੂਬਿਆਂ ਤੋਂ ਉਹਨਾਂ ਨੂੰ ਜਹਾਜ਼ ਦਰਾਈ ਲੈ ਕੇ ਜਾਂਦੇ ਨੇ ਅਤੇ ਵੱਡੇ ਪੱਧਰ ਦੇ ਉੱਤੇ ਜਿਹੜੇ ਕਿ ਉਹਨਾਂ ਦੇ ਉੱਤੇ ਗੈਂਗ ਉੱਪਰ ਗੈਂਗ ਚੱਲ ਰਿਹਾ ਹੈ ਤਾਂ ਜਿਸ ਦੇ ਵਿੱਚ ਇਮੀਗ੍ਰੇਸ਼ਨ ਵੀ ਸ਼ਾਮਿਲ ਹੈ ਅਤੇ ਇਸ ਨੂੰ ਮਨੁੱਖੀ ਤਸ਼ੱਦਦ ਦਾ ਵੀ ਨਾਮ ਦਿੱਤਾ ਜਾ ਸਕਦਾ ਹੈ ਇਸ ਦੇ ਲਈ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਆਓ ਸੁਣਦੇ ਹਾਂ ਉਹਨਾਂ ਦੀ ਇੱਕ ਵਾਰ ਜ਼ਬਾਨੀ ਕਿ ਉਹਨਾਂ ਨੇ ਇਹ ਸਾਰੇ ਮਸਲਮ ਲੈ ਕੇ ਕੀ ਕੁਝ ਕੀਤਾ ਸਟੇਟ ਅੱਥ ਸਰੇਨ ਨੂੰ ਜਿੰਨ ਕੁਡਿਲਾ ਪੁਨਿਲਾਕ ਮਾ ਠੀਕ ਠੀਕ ਹੈ ਸਿੱਧ ਹੋ ਗਿਆ ਓਕੇ ਕਹੀਏ ਇਹ ਕਹਿਣਾ ਤੁਮਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਉੱਤੇ ਜਿਹੜੇ ਸੱਦੇ ਜੁਆਸੇ ਤੋਂ ਡਬੋਡ ਹੋ ਕੇ ਭਾਰਤੀਆ 104 ਭਾਰਤੀ ਉਹਨਾਂ ਬਾਦੇ ਅੱਜ ਸਵੇਰੇ ਕੱਲ ਤਾਂ ਇਹ ਖਬਰਾਂ ਜਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੁਣ ਮਿਲੇ ਉਹਨਾਂ ਨੇ ਜਿਹੜੀ ਹੱਡ-ਬਿੱਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥਕੜੀਆਂ ਲਾ ਕੇ ਲਿਆਂਦਾ ਸਾਨੂੰ ਪੈਦਾ ਨੂੰ ਜੰਜੀ ਦਾ ਜਿਹੜੀਆਂ ਉਹ ਮਾਰ ਕੇ ਲਿਆਂਦਾ ਮੈਂ ਸਮਝਦਾ ਕਿ ਮਨੁੱਖੀ ਹਦਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਅਲਮਨ ਹੈ ਸਾਨੂੰ ਨੂੰ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ মিডিਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਆ ਜੇ ਇਹਨੂੰ ਬੜੀ ਕਵੀਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਮੈਂ ਤੈਨੂੰ ਫੌਜ ਦਾ ਜਹਾਜ਼ ਵਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜਿੱਦੇ ਸਿੱਦੇ ਵੀ ਆਏ ਹੋਣਗੇ ਰਸਤੇ 'ਤੇ ਥੋੜਾ ਤੇਲ ਵੀ ਲਿਆ ਹੋਊ। ਕਿ 18 ਘੰਟੇ ਤੋਂ ਕੱਢ ਕੇ ਤੇ ਫਲਾਈਟ ਨਹੀਂ ਹੁੰਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। 18 ਘੰਟੇ ਦੀ ਲਗਾਤਾਰ ਫਲਾਈਟ ਤੇ ਉਹ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ। ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ 'ਚ ਬੰਦਾ ਸੀਟ 'ਤੇ ਉਹ ਕੋਈ ਸੀਟਾ-ਸੂਟਾ ਨਹੀਂ ਹੈ ਕੋਈ ਚੁਣਿਆ ਥੱਲੇ ਹੀ ਪੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਬਾਹਰ ਕੱਢ ਲੈ। ਇਹ ਇੱਕ ਬਹੁਤ ਬੈਠਦਾ ਕਿ ਜਿੱਦਾਂ ਉਹਨਾਂ ਨੂੰ ਲਿਆਦਾ ਗਿਆ ਜ ਆਜ ਦੇ ਅੰਦਰ ਕਿਉਂਕਿ ਜਦੋਂ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇਟੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਵਿਚਾਲੇ ਉਥੋਂ ਬਾਹਰ ਆਏ ਕੱਲ ਉਹਨਾਂ ਨੇ ਬਾਹਰ ਆ ਕੇ ਵਕ ਵਕ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕ੍ਰੋਧਕ੍ਰਸ਼ਣ ਦੀ ਜਿਹੜੀ ਇਹ ਘਟਨਾ ਮੰਨਦਾ ਇਹਨੂੰ ਇਸ ਸਾਥ ਨਾਲ ਸਾਨੂੰ ਉਹ অপরাধੀ ਮੰਨ ਲਿਆ ਗਿਆ ਜਦੋਂ ਕਿ ਉਹ অপরাধੀ ਨਹੀਂ ਏ ਮੈਂ ਉਹਨਾਂ ਨੂੰ অপরাধੀ ਨਹੀਂ ਮੰਨਦਾ ਉਹਨਦੇ ਨਾਲ ਜਿਹੜਾ ਬਤਿਹਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ ਉਹ ਪਤੰਦੀ ਨਹੀਂ ਏ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ ਉਹ ਪਤੰਦੀ ਨਹੀਂ ਏ ਉਹ ਅਪਰਾਧ ਦਾ ਸ਼ਿਕਾਰ ਹੋਗੇ ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਈਆ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ ਚ ਜਾ ਕੇ ਉਤਰਨਗੇ ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਤੇ ਉਹਨਾਂ ਬਚਾਦਿਆਂ ਨੇ ਪੈਸੇ ਵੀ ਤਾਂ ਇਹਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਾ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਦੇ ਗਏ ਥਾਂਵਾਂ ਤੇ ਜਾਂ ਹੋਰ ਥਾਂਵਾਂ ਤੋਂ ਜਿੱਥੇ ਉਹਨਾਂ ਨੂੰ ਮੜ ਕੇ ਬਾਹਰ ਜੜਾ ਠਪਾਇਆ ਗਿਆ ਇੱਕ ਤਾਂ ਵੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਤੰਗ ਦਾ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਪਤੀਰਾ ਕੀਤਾ ਗਿਆ ਉਸਰ ਅਪਰਾਧੀ ਨਹੀਂ ਸੀਗੇ ਤੇ ਮਨੁੱਖੀ ਇੱਜ਼ਤ ਦਾ ਦੀ ਇੱਕ ਇੱਕ ਕੋਦ ਅਲੰਘਣਾ ਇਦਾਂ ਨੇ ਹੋਣਾ ਜਿਹੜਾ ਮੈਂ ਸਦਾ ਕਿ ਬਹੁਤ ਹੀ ਮਾੜਾ ਇਹ ਮੁੱਦਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਦੋਂ ਕੋ ਟੈਰਿਸਟ ਥੋੜੇ ਹੀ ਕਾਦੇ ਉੱਥੇ ਰੋਟੀ ਦੁੱਜੀ ਕਮਾਉਣ ਗਏ ਉੱਥੇ ਰੋਟੀ ਦੁੱਜੀ ਦੀ ਬਚਾਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਆਪਣੇ ਚਾਲੀ ਚਾਲੀ 45 45 ਲੱਖ ਰੁਪਈਆ ਦੇ ਕੇ ਗਏ ਆਪਣੇ ਪਤਵਾਰ ਪਾਲਣ ਵਾਸਤੇ ਗਏ ਸੀਗੇ ਪਤਵਾਰ ਕਰਨ ਵਾਸਤੇ ਨਹੀਂ ਗਏ ਉਹਨਾਂ ਦੇ ਨਾਂ ਉਹਨਾਂ ਦੇ ਨਾਂ ਘਾਤ ਦੇ ਅਪਰਾਧੀਆਂ ਦਾ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਬੇਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਿੰਦਾ ਮੇਰੀ ਦੁਬਈ ਚ ਗੱਲ ਹੋਈ ਦੁਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬਿਓ ਕੋਈ ਦਿੱਲੀਓ ਕੋਈ ਕਿਤੇੋਂ ਚੜ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰਦੇ ਹੋ ਜਿਹੜਾ ਬੱਚਾ ਬਹੁਤ ਹੈ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਹੈ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਹ ਕੋਈ ਐ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਹੈ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਦੋਟ ਰੱਖਿਓ ਜਿੰਨਾਂ ਬੰਦਿਆਂ ਨੂੰ ਮੈਂ ਕੱਲ ਪੁੱਛਿਆ ਉਹ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ ਜਾਂ ਇਹ ਬੰਬੇਰਗੇ ਸ਼ਹਿਰ ਤੋਂ ਚੜ੍ਹਦੇ ਆ ਵੱਡਿਆ ਸ਼ਹਿਰਾਂ ਤੋਂ ਕਲਕੱਤੇਰਗੇ ਸ਼ਹਿਰਾਂ ਤੋਂ ਚੜ੍ਹਦੇ ਆ ਪੰਜਾਬ ਦੇ ਕਿਸੇ 에어ਪੋਰਟ ਤੋਂ ਉਹਨਾਂ ਨੇ ਜੂਸ ਨਹੀਂ ਕੀਤਾ ਕਿਤੇ ਕਦੀ ਇੱਥੋਂ ਚੜ੍ਹੇ ਦਿਓ ਇੱਥੋਂ ਚੜ੍ਹਦੇ ਆ ਤਾਂ ਉਸੇਲੇ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਹੈ ਉਹਨਾਂ ਦਾ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਉਹਦੇ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਛਡਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਇਹ ਜਿਹੜਾ ਬਹੁਤ ਜ਼ੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ 45 ਲੱਖ ਰੁਪਇਆ ਦੋ 40 ਲੱਖ ਰੁਪਇਆ ਦੋ ਉਹ ਇੱਕ ਕੇਸ ਤੇ ਹਿਧਾਨਿਆ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ ਤਰੀਕੂਰ ਸਾਹਿਬ ਕਹਿ ਦੇ ਹੀ ਉਹ ਮੁੰਡੇ ਕੇ 2.5 ਕਰੋੜ ਰੁਪਈਆ ਵੰ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਅਜੰਟਰ ਜਿਹੜਾ ਲੁੱਟ ਲੁੱਟ ਕੇ ਲੱਗੇ ਸੋ ਦੂਜਾ ਮਤਲਬ ਮੈਂ ਇਹ ਕਿਹੜਾ ਚਾਹੁੰਦਾ ਤੇਜਾ ਜਿਹੜਾ ਮੈਨੂੰ ਕੱਲ ਫੀਲ ਹੋਇਆ ਤੇ ਕੱਲ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਜੀ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ ਭਾਰਤੀ ਜਨਤਾ ਪਾਰਟੀ ਵਾਲੇ ਨੇ ਕੇਂਦਰ ਸਰਕਾਰ ਨੇ ਮਤਲਬ ਪੋਲਿਟਿਕਸ ਕਰਕੇ ਜਿਹੜਾ ਸਾਜ ਦਿੱਲੀ ਜਾਂ ਬੰਬੇ ਚੁੱਤਰਨਾ ਚਾਹੀਦਾ ਸੀਗਾ ਉਹਨੂੰ ਜਾਣ ਬੁੱਝ ਕੇ ਬੱਸਰ ਦੇ ਚਤਾ ਰਿਆ ਗਿਆ ਕਿ ਪੰਜਾਬ ਚ ਇਹ ਅਸਰ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ ਪਰ ਕੱਲ ਜਿਹੜੇ ਬੰਦੇ ਆਏ ਉਹਦੇ ਚ 33 ਬੰਦੇ ਤੇ ਮੁਦੀ ਸਾਹਿਬ ਦੀ ਸਟੇਟ ਦੇ ਸੀਗੇ ਕਿ ਜਨਤ ਦੇ ਆਪਣੇ ਜਿੱਤੋਂ ਮਤਸ਼ਾਏ ਦੋਸਤਾਂ ਦਾ ਹੋਮ ਮਿਨਿਸਟਰ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ ਹਰਿਆਣੇ ਦੇ ਜੁਪੀ ਦੇ ਸੀਗੇ ਇੱਕ ਦੋ ਮੁੰਡੇ ਮਹਾਰਾਸ਼ਟਰ ਦੇ ਸੀ ਇਹਦਾ ਵਕਤ ਸਟੇਟਾ ਦੇ ਸੀਗੇ ਪਤਾਰੇ ਜਾਣ ਪੁੱਜ ਕੇ ਅੰਬਸਰ ਗਿਆ ਕੁਝ ਲੋਕਾਂ ਨੇ ਕਹਿ ਦਿੱ ਕਿ ਮਤਲਬ ਮੈਂ ਵੱਜ ਪੜਦਾ ਸੀਗਾ ਕੁਝ ਲੋਕਾਂ ਨੇ ਇਹਨੂੰ ਕਹਿ ਦਿੱ ਕਿ ਬਦਰਾਮੀ ਮਤਲਬ ਦੇ ਦਰੋਂ ਜਿਹੜਾ ਉਹਨਾਂ ਨੇ ਇੱਥੇ ਜਾਜ ਤਾਤ ਤੱਕ ਦੇਸ਼ ਦਿੱਲੀ ਤੱਕ ਜੇ ਸਾਡੀ ਬਦਰਾਮੀ ਹੋਊਗੀ ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ ਸਾਡਾ ਅੰਬਸਰ ਤੇ ਅੰਬਦਤ ਸ਼ਹਿਰ ਸ਼ਹਿਰ ਜਿਹੜਾ ਉਹ ਪਵਿੱਤਰ ਸ਼ਹਿਰ ਹੈ ਗੁਰੂ ਗRANDAS ਦੀ ਨਗਰੀ ਹੈ ਆਏ ਵੀ ਆ ਤੇ ਕੋਈ ਗੱਲ ਨਹੀਂ ਸਭ ਕੱਲੇ ਪੰਜਾਬ ਦੇ ਨਹੀਂ ਜੇ ਸਾਰੇ ਦੇਸ਼ ਦੇ ਬੱਚੇ ਵੀ ਅੰਮ੍ਰਿਤਸਰ ਦੀ ਧਰਤੀ ਤੇ ਉੱਤਰ ਆਏ ਤਾਂ ਮਿੰਨੂ ਤੇ ਕੋਈ ਇਹਦੇ ਚ ਲੱਗਾ ਦੀ ਗੱਲ ਕੀ ਕੇ ਕੋਈ ਕੋਈ ਉਹ ਐਡਾ ਦੀ ਕੋਈ ਗੱਲ ਹੈ ਸਾਰੇ ਭਾਰਤੀ ਸਾਡੇ ਆ ਸਾਰੇ ਭਾਰਤਾਂ ਦੇ ਸਾਡੇ ਆ ਜਾਂ ਸਾਡੇ ਬੱਚੇ ਆ ਸਾਡੇ ਹੀ ਪਰਿਵਾਰ ਨੇ ਬਾਦਰੀ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ ਅਸੀਂ ਕਦਮ ਆ ਲਿਆ ਕਿ ਸਾਡੀ ਧਰਤੀ ਤੇ ਆ ਕੇ ਉੱਤਰੇ ਸਾਡੇ ਲੋਕਲ ਬੀਰੋਕਰੇਸੀ ਨੇ ਉਹਨਾਂ ਦੀ ਸੇਵਾ ਕੀਤੀ ਚਾਹ ਪਾਣੀ ਪਾਇਆ ਰੋਟੀ ਪਾਣੀ ਹੱਥਾਂ ਦਾ ਉਹਨਾਂ ਨੂੰ ਚਾਹਦਿਆਂ ਨੂੰ ਸਾਹ ਸੁਆ ਕਿ ਅਸੀਂ ਆਪਣੀ ਧਰਤੀ ਤੇ ਆ ਗਏ ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਮਰਸਰ ਆ ਗਏ ਅਮਰਸਰ ਦੀ ਧਰਤੀ ਸਾਰੇ ਇਦਾਂ ਦੀ ਹੈ ਇਹ ਅੱਗੇ ਵੀ ਇਦਾਂ ਕਰਦੇਗੇ ਇਹਨੂੰ ਪਤਾ ਏਕਰੂਗੇ ਭਾਜੀਪੀ ਵਾਲੇ ਸੈਂਟਰ ਵਾਲੇ ਇਦਾਂ ਦੇ ਡਰਾਮੇ ਕਰਕੇ ਲੈ ਜਾਓ ਜੀ ਉੱਥੇ ਅਮਰਸਰ ਆਉਣ ਤੋਂ ਕੋਈ ਗੱਲ ਨਹੀਂ ਕੋਈ ਆਵੇ ਅਮਰਸਰ ਸਤ ਪਵਿੱਤਰ ਧਰਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਅਮਰਸਰ ਦੇ ਵਿੱਚ ਦੋ ਗਿਆਨਾ ਮੰਦਰ ਹੈ ਗੁਰੂ ਰਾਮਦਾਸ ਜੀ ਦਾ ਘਰ ਹੈ ਬਾਲਮੀਕ ਭਗਵਾਨ ਬਾਲਮੀਕ ਜੀ ਦਾ ਘਰ ਹੈ ਕਿ ਸਭ ਦਾ ਸਾਂਝਾ ਘਰ ਹੈ ਸਭ ਦਾ ਸਾਂਝਾ ਸ਼ਹਿਰ ਹੈ ਅਸੀਂ ਨਹੀਂ ਡਰਦੇ ਅਸੀਂ ਕਿਉਂ ਡਰਗੇ ਯਾਰ ਕਾਹਦੀ ਗੱਲ ਤੋਂ ਡਰਗੇ ਅਸੀਂ ਸਾਡੇ ਬੰਦੇ ਕੋਈ ਇਹ ਇਹ ਕੋਈ ਕ੍ਰਿਮੀਨਲ ਥੋੜੇ ਸੀਗੇ ਇਹ ਰੋਟੀ ਨੋਦੀ ਲਈ ਬਾਹਰ ਗਏ ਕਰਾਦੇ ਨਹੀਂ ਉਹਨਾਂ ਦੇ ਕਿਸਮਤ ਜੋ ਹੈ ਤੇ ਉਹ ਅੱਗੇ ਸੋ ਮੈਂ ਕੱਲ ਵੀ ਇਹ ਗੱਲ ਕਹੀ ਸੀ ਅੱਜ ਫੇਰ ਕਹਿ ਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹਿਆ ਕਿ 트럼ਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ 트럼ਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ ਔਰ ਮੈਂ ਬਲੋ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ ਤੁਹਾਡੇ ਬੱਚੇ ਇਸ ਦੇਸ਼ ਦੇ ਬੱਚੇ ਆ ਇਹ ਰੋਟੀ ਲੋਜੀ ਦੀ ਬਾਤ ਕਰ ਗਏ ਸਾਡੇ ਕੋਈ ਜੰਗ ਲੜਨੀ ਬਾਤ ਗਏ ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ ਔਰ ਟ੍ਰੈਂਪੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਟ ਕਰਦੇ ਵੀ ਆ ਉਹ ਸਾਡੇ ਬੱਚੇ ਸਾਡੀਆਂ ਉੱਥੇ ਬੈਸੀਆਂ ਨੇ ਸਾਡੇ ਉੱਥੇ ਅੰਬੈਸਡਰ ਬੈਠੇ ਆ ਸਾਡੇ ਜਿਹੜੇ ਕੂਟਨੀਤਕ ਅਫਸਰ ਬੈਠੇ ਆ ਸਾਡੀਆਂ ਅਮਰੀਕਾ ਦੇ ਵਿੱਚ ਹੀ 5-7 ਬੈਸੀਆਂ ਨੇ ਸਾਡੇ ਬੰਦਿਆਂ ਨੂੰ ਸਾਡੇ ਮੁੰਡਿਆਂ ਨੂੰ ਸਾਡੇ ਭਾਵੇਂ ਉਹ ਕਿਜਲਾਤ ਦੇ ਆ ਭਾਵੇਂ ਮਾਹਰਸਪੈਨ ਦੇ ਕਿਤੇ ਉਹਨਾਂ ਨੂੰ ਉਹ ਸਾਡੀਆਂ ਬੈਸੀਆਂ ਦੇ ਹਵਾਲੇ ਕਰ ਸਾਡੀਆਂ ਬੈਸੀਆਂ ਤੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ ਉਨਨਾਂ ਕੋਈ ਨਿਕਲ ਨਹੀਂ ਕੇ ਆਪਣੇ ਦਾਦਾ ਦਾ ਲੱਦ ਕੇ ਉਹ ਉੱਥੇ ਰਿਕੁਇਰਡ ਕਰਦੇ ਫਿਰਦੇ ਆ ਮੈਸੇਜ ਆ ਕਰ ਲਈਆ ਮੋਦੀ ਜੀ ਨੂੰ ਮੇਰੀ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ ਸਾਡਾ ਵਿਦੇਸ਼ ਮੰਤਲਿਆ ਇਹਨਾਂ ਖੱਲਵਿਆ ਉਹ ਸਦ ਉੱਥੇ ਦੇਣ ਬੰਦਿਆ ਕਿਉਂ ਨਹੀਂ ਦੇਣ ਸਾਡੇ ਬੰਦੇ ਸਾਡੇ ਐਮਬੈਸਡਰ ਵੀ ਉੱਤੇ ਸਾਡੇ ਕੌਂਸਲਰਸ ਜਨਰਲ ਬੈਠੇ ਆ ਸਾਨਫਰਾ ਉਸ ਤੋਂ ਅੰਦਰ న్యూ ਯਾਰਕ ਦੇ ਵਿੱਚ ਸ਼ਿਕਾਗੋ ਦੇ ਵਿੱਚ ਐਲ.ਏ ਦੇ ਵਿੱਚ ਸ਼ਾਰਟਲ ਦੇ ਵਿੱਚ ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਦੇ ਭੇਜ ਰਿਆ ਸਾਡੀਆਂ ਸਾਰੀਆਂ ਐਮਬੈਸੀਆਂ ਨੂੰ ਦੇਣ ਸਾਡੇ ਬੇਸੀ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰ। ਐਦਾਂ ਨਾਲ ਇਹ ਹੁੰਦਾ ਜਿਦਾ ਐਕ ਕਾਲ ਹੁੰਦਾ ਜ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਕਹਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲੈਉਣੇ ਕਿ ਜਦੋਂ ਵੀ ਸਾਡਾ ਕੋ ਬੰਦਾ ਰਿਪੋਰਟ ਕਰਨਾ ਤੋਂ ਲੱਗਦਾ ਕਿ ਬੰਦਾ ਸੀ ਵਾਪਸ ਭੇਜਣਾ ਕੈ ਕਾਨੂੰਨੀ ਆ ਉਹ ਸਾਡੀ ਬੇਸੀ ਤੋਂ ਦੇ ਸਾਡੇ ਉੱਤੇ ਜਿਹੜਾ ਅਫਸਰ ਨੇ ਉਹਨਾਂ ਤੋਂ ਦੇ ਇਹ ਮੈਂ ਇੱਕ ਬੇਨਤੀ ਕਰਨੀ ਸੀਗੀ ਸੋ ਮੈਂ ਫਿਰ ਇੱਕ ਵਾਰ ਫਿਰ ਕਹਿਣਾ ਚਾਹੁੰਦਾ ਕਿ ਸਰ ਮੋਦੀ ਸਾਹਿਬ ਸਮਝ ਆ ਗਿਆ ਕਿ ਤੁਸੀਂ ਬਹੁਤ ਲੰਬੀਆਂ ਬਾਹਾਂ ਕਰਕੇ ਕਹਿੰਦੇ ਸੀਗੇ ਕਿ ਅਬ ਕੀ ਵਾਰ 트ੰਪ ਦੀ ਸਰਕਾਰ ਸੋ ਸਰ ਹੁਣ ਹੁਣ ਵਕਤ ਹੈ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੇ ਹੁਣ ਵਕਤ ਹੈ ਕਿ ਤੁਸੀਂ ਆਪਣੇ ਭਾਰਤੀ ਇਹ ਇਕੱਲੇ ਪੰਜਾਬੀ ਦੀ ਹਲਤ ਹੈ ਪੂਰੇ ਭਾਰਤੀ ਮੈਂ ਭਾਰਤੀਆਂ ਦੀ ਗੱਲ ਕਰਦਾ ਸਾਰੇ ਭਾਰਤੀ ਸਾਡੇ ਕੋਈ ਮੈਂ ਨਹੀਂ ਕਹਦਾ ਕਿ ਫਲਾੜਾ ਮਾੜਾ ਸਾਡਾ ਕੋਈ ਹੈ ਜਿਹੜਾ ਬੰਦਾ ਇੰਡੀਆ ਜੰਮਿਆ ਸਾਡਾ ਹੈ ਇਹ ਦੇਸ਼ 시ਦੇ ਆਦਮ भगत ਸਿੰਘ ਦਾ ਹੈ ਇਹ ਦੇਸ਼ ਸਾਡਾ ਦੇਸ਼ ਹੈ ਇਹ ਦੇਸ਼ ਲਈ ਕਿੰਨੀ ਕੰਵਨੀਆ ਫਿਰ ਕੀ ਸਾਡੇ ਕੋਲ ਬੱਚਾ ਜਾਂਦਾ ਰੋਟੀ ਰੋਜੀ ਲਈ ਗਿਆਪ ਚਲਾ ਉਹਨੇ ਕੋਸ਼ਿਸ਼ ਕੀਤੀ ਨਹੀਂ ਕਾਮਯਾਬ ਹੋਇਆ ਉਹ ਕਿਤੇ ਫਸ ਗਿਆ ਤੇ ਇਹਦਾ ਮਤਲਬ ਇਹ ਹੈ ਨਹੀਂ ਕਿ ਅਸੀਂ ਮੂੰਹ ਲਕਾਈਏ ਜਿੱਦਾਂ ਕੱਲ ਦਿੱਲੀ ਦੇ ਵਿੱਚ ਇਹਨਾਂ ਨੇ ਮੂੰਹ ਲਗਾਇਆ ਉਹ ਦਿਨ ਤੋਂ ਸਾਡਾ ਅਸੀਂ ਨਹੀਂ ਕੱਲੀ ਲਗਾਵਾਂਗੇ ਅਸੀਂ ਨਹੀਂ ਲਗਾਵਾਂਗੇ ਸਾਦ ਕਿਤੋਂ ਵੀ ਆ ਜਾ ਬੰਦਾ ਸਾਡੀ ਧਰਤੀ ਦੇ ਉੱਤੇ ਅਸੀਂ ਵੈਲਕਮ ਕਰਾਂਗੇ ਉਹਦਾ ਉਹਦਾ ਜਿਹੜਾ ਬਣਦਾ ਸਹਯੋਗ ਹੈ ਉਹ ਅਸੀਂ ਕਰਾਂਗੇ ਅਸੀਂ ਇਦਾਂ ਦੀ ਇਦਾਂ ਦੀ ਮਤਲਬ ਸਿਆਸਤ ਸੁਧਦੀ ਕਰਦੇ ਕਿ ਪੰਜਾਬ ਨੂੰ ਬਦਾਮ ਕਰਦੇ ਹੋ ਸਾਡਾ ਹਰਦਾ ਤੁਹਾਨੂੰ ਪਤਾ ਲੱਗੀ ਕਿ ਅੱਗੇ ਲੱਗੂਗਾ ਪਤਾ ਤੁਹਾਨੂੰ ਤੁਹਾਨੂੰ ਫਾਗਿਆ ਕੇ ਜਾਂਦੇ ਪਤਾ ਲੱਗੂਗਾ ਕਿਹੜੀ ਕਿਹੜੀ ਸਟੇਟ ਦੇ ਕਿੰਨੇ ਬੰਦੇ ਬਾਹਰ ਚਲ ਗਏ ਕਿੰਨੇ ਆ ਰਹੇ ਸੋ ਮੇਰੀ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀ ਭਾਰਤੀ ਨੂੰ ਵਾਪਸ ਭੇਜਣਾ ਤੇ ਸਾਡੇ ਜਿਹੜੇ ਉੱਥੇ ਡਿਪਲੋਮੇਟ ਬੈਠੇ ਸਾਡੇ ਜਿਹੜੇ ਮੈਸਟਰ ਬੈਠੇ ਸਾਡੀਆਂ ਜਿਹੜੀਆਂ ਐਮਬੈਸੀਆਂ ਬੈਠੀਆਂ ਅਮਰੀਕਨ ਸਰਕਾਰ ਸਾਡੇ ਬੰਦਿਆਂ ਨੂੰ ਸਾਡੀਆਂ ਐਮਬੈਸੀਆਂ ਦੇ ਵਾਲੇ ਕਦੇ ਤੇ ਸਾਡੀਆਂ ਐਮਬੈਸੀਆਂ ਜਿਹੜੀਆਂ ਉਹ ਗੋ ਬੰਦਿਆਂ ਨੂੰ ਵਾਪਸ ਭੇਜਣ ਦਾ ਪ੍ਰਬੰਧ ਕਰ ਬਸ ਮੈਂ ਇਹ ਤੁਹਾਨੂੰ ਮਤਲਬ ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਕੱਲ ਉੱਥੇ ਬੱਚਿਆਂ ਨੇ ਨਹੀਂ ਵਿਚਾਰਿਆ ਉਹਨਾਂ ਡਰਦੇ ਆ ਦੱਸਿਆ ਰਿਪੋਰਟ ਦੇ ਵਿੱਚ ਕਿਉਂਕਿ ਡਰੇ ਵੀ ਇਸੇ ਮੇਹੀ ਅੱਜ ਸਾਡੀ ਗੱਲ ਬਾਹਰ ਆ ਗਈ ਕਿ ਉਹਨਾਂ ਦਾ ਜਹਾਜ਼ ਦੇ ਵਿੱਚ ਜਿਹੜਾ ਕੀਤਾ ਗਿਆ ਇਹ ਜਿਹੜਾ ਵਿਤਕਲਾ ਉਹਨਾਂ ਨਾਲ ਵਿਤਕਲਾ ਕੈਨੇਡਾ ਜਿਹੜਾ ਧੱਕਾ ਕੀਤਾ ਗਿਆ ਇਹ ਇਹ ਬਹੁਤ ਗਲਤ ਗੱਲ ਹੋਈ ਇਹ ਨਹੀਂ ਹੋਣੀ ਚਾਹੀਦੀ ਮੈਂ ਇਹਦੀ ਨਿੰਦਾ ਵੀ ਕਰਦਾ ਔਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣੇ ਪੰਜਾਬੀਆਂ ਦੇ ਨਾਲ ਡਟ ਕੇ ਖੜੀ ਹੈ ਸਾਡੇ ਬੰਦਿਆਂ ਨੇ ਕੋਈ ਠੀਕ ਹੈ ਮੈਂ ਤਾਂ ਅੱਜ ਵੀ ਕਹਿੰਦਾ ਪਹਿਲੇ ਵੀ ਕਹਿੰਦਾ ਕਿ ਜਿੰਨੇ ਬਾਤ ਜਾਣਾ ਲੀਗਲ ਰਸਤਾ ਬਣਾਓ ਕਾਨੂੰਨੀ ਰਸਤਾ ਬਣਾਓ ਬਸ ਜ ਰੋਟੀ ਰੋਜੀ ਲਈ ਕੋਈ ਇਦਾਂ ਚਲਿਆ ਵੀ ਗਿਆ ਤੇ ਸਾਡੂ ਟੈਰਿਸਟ ਦੀ ਹੈ ਜਿੱਦਾਂ ਕੱਲ ਉਹਨਾਂ ਦਾ ਵਿਹਾਰ ਕੀਤਾ ਗਿਆ ਉਹ ਕੋ ਟੈਰਿਸਟ ਵੀ ਹੈ ਬਜਾਦੇ ਇਸ ਕਰਕੇ ਮੋਦੀ ਜੀ ਆਪਣੀ ਦੋਸਤੀ ਜੇ ਜਿਹੜੀ ਲੋਕਾਂ ਨੂੰ ਦੱਸਦੇ ਹੋ ਬਾਵਾ ਚੌੜੀਆਂ ਕਰਕੇ ਉਹ ਦੋਸਤੀ ਵਰਤੋ ਫਿਰ ਦੋਸਤੀ ਦਾ ਫਾਇਦਾ ਕੀ ਹੈ ਸਰ ਹੁਣ ਫਿਰ ਦੋਸਤੀ ਦਾ ਫਾਇਦਾ ਕੀ ਹੈ ਜੇ ਭਾਰਤੀਆਂ ਦੇ ਸਿਰ ਦੇ ਉੱਤੇ ਜੇਲਾ ਤੇ ਜਿਹੜਾ ਡੈਪੂਟੇਸ਼ਨ ਦੀ ਤਲਵਾਰ ਲਟਕਦੀ ਹੈ ਉਹਦੇ 'ਚ ਤੁਹਾਨੂੰ ਹੁਣ ਢਾਲ ਵਰਨਾ ਚਾਹੀਦਾ ਮੇਰੀ ਇਹ ਬੇਇੱਜ਼ਤੀ ਹੈ ਔਰ ਮੇਰੀ ਜੜ ਦੁੱਜੀ ਮੈਂ ਮੱਲਾ ਮੱਲਾ ਅਮਰੀਕਨ ਸਰਕਾਰ ਨੂੰ ਜਾਂ ਮੈਂ ਮੋਦੀ ਸਾਹਿਬ ਨੂੰ ਹੀ ਕਹੂੰਗਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋਗੇ ਜੇ ਕੋਈ ਸਾਡਾ ਬੰਦਾ ਹੋਣਾ ਤੇ ਸਾਡੇ ਡਿਪਲੋਮੇਟਾਂ ਨੂੰ ਦਿੱਤੀ ਜਾਵੇ ਸਾਡੇ ਮੈਸਟਰ ਨੂੰ ਸਾਡੀਆਂ ਐਮਬੈਸੀਆਂ ਛੱਡਾ ਜਾਵੇ ਸਾਡੀਆਂ ਐਮਬੈਸੀਆਂ ਆਲੇ ਸਾਡਾ ਪ੍ਰਬੰਧ ਕਰਨ ਸਾਡੇ ਬੰਦਿਆਂ ਨੂੰ ਵਾਪਸ ਭੇਜ ਦਿੰਦਾ ਤੁਹਾਡਾ ਬਹੁਤ ਧੰਨਵਾਦ ਮੰਤਰੀ ਸਾਹਿਬ ਵਿਦੇਸ਼ ਨੇ ਉਹਨਾਂ ਨੂੰ ਆਪਣੇ ਨਾਗਰਿਕਾਂ ਨੂੰ ਵਾਪਸ ਲੈਣਾ ਚਾਹੀਦਾ ਸਰ ਸਾਡੀ ਡਿਊਟੀ ਬੰਨਦੀ ਕਲੰਬੀਆ ਦਾ ਦੇਸ਼ ਨੇ ਕਹਿਤਾ ਕਿ ਅਸੀਂ ਆਪਣੇ ਆਪ ਲੈ ਆਵਾਂਗੇ ਸਾਡੇ ਨੌਸ ਕਰਨਾ ਚਾਹੀਦਾ ਜੈਸ਼ੰਕਨੋਪਤ ਪਾਣੀ ਮਰਦਤ ਮੋਦੀ ਨੂੰ ਕਹਿੰਦਾ ਜੈਦਾ ਇੱਕ ਦੇ ਹੱਥ ਮਾਰ ਕੇ ਕਹਿੰਦਾ ਜੈਦਾ ਕਿ ਸਾਡੇ ਬੱਚੇ ਆ ਜਾ ਅਸੀਂ ਲੈ ਕੇ ਆਵਾਂਗੇ ਜੋ ਮਰਜ਼ੀ ਹੋਵੇ ਠੀਕ ਹੈ ਜਦੋਂ ਸਾਡੀ ਉੱਥੇ ਅੰਬੈਸੀਆਂ ਬਣੀਆ ਬਹੁਤ ਗੋੜਿਆ ਸਾਡਾ ਉੱਥੇ ਸਾਡੇ ਬੱਚੇ ਉੱਥੇ ਛੱਡੋ ਅਸੀਂ ਆਪੇ ਵਾਪਸ ਲਿਆਵਾਂਗੇ ਸਾਡੀ ਸਰਕਾਰ ਵਾਪਸ ਜਾਵੇ ਉਹ ਕੌਣ ਰਾਂ ਲੱਦ ਕੇ ਉਹ ਜੰਜੀ ਦਾ ਹੱਥਾਂ ਦਾ ਹੱਥ ਕਰੀਆ ਲਾ ਕੇ ਲੱਦ ਕੇ ਲਓ ਮਤਲਬ ਉਹਨਾਂ ਦੀ ਡਿਗਨਿਟੀ ਜਿਹੜੀ ਹੈ ਉਹ ਸਟੈਂਡ ਰਹਿਣੀ ਚਾਹੀਦੀ ਹੈ ਬਿਲਕੁਲ ਸਟੈਂਡ ਰਹਿਣ ਦੇ ਕਾਰਨ ਕੀ ਮੰਨਦੇ ਹੋ ਕਿਉਂ ਅਮੀਸ਼ਰ ਨੂੰ ਕਿਉਂ ਚੁਣਿਆ ਗਿਆ ਨਾਲੇ ਗੱਲ ਵਿਕੀ ਜਾਵੇ ਕਿ ਜੋ ਵੱਡੀਆਂ ਫਾਇਦਾ ਲਾਉਣੀਆਂ ਹੁੰਦੀਆਂ ਤਾਂ ਉਹ ਕਹਿੰਦੇ ਕਿ ਜਿਹੜਾ ਰਨਵੇ ਉਹ ਇਹਦੇ ਵਾਸਤੇ ਸਕਸ਼ਮ ਨਹੀਂ ਆ ਪਰ ਉਹਨੇ ਜਿਹੜਾ ਰਨਵੇ ਕਿੰਨਾ ਸਹੀ ਹੋ ਗਿਆ ਜਿਹੜੀ ਉਹਨਾਂ ਦੀ ਆਰਮੀ ਦਾ ਆ ਕੇ ਉੱਤਰ ਰਿਹਾ ਇੱ ਕਿ ਦੇਖੋ ਇੰਨਾ ਨੇ ਫੀਲ ਕੀਤਾ ਕੱਲ ਚਲੋ ਵੋਟਾਂ ਵੀ ਸੀਗੀਆਂ ਦਿੱਲੀ ਸਿ ਬੀਜਪੀ ਨੇ ਫੀਲ ਕੀਤਾ ਹੋਗਾ ਤੇਂਦਰ ਨੇ ਫੀਲ ਕੀਤਾ ਕਿ ਪੰਜਾਬ ਭੇਜ ਦੋ ਸਾਨੂੰ ਪਤਾ ਹੀ ਗੱਲ ਹੀ ਕਿ ਜਾਣ ਬੁੱਝ ਕੇ ਕਾਦੇ ਪਰ ਸੰ ਪੰਜਾਬ ਕਦੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭਜਦਾ ਪੰਜਾਬ ਕਦੀ ਪਿੱਠ ਨਹੀਂ ਦਿਖਾਉਂਦਾ ਸਾਹਿਬ મોદી ਨੇ ਪਿੱਠ ਦਿਖਾਤੀ ਵੀ ਦਿੱਲੀ ਚ ਜਾਇ ਨਹੀਂ ਤਾੜਿਆ ਬੰਬੇ ਚ ਜਾਇ ਨਹੀਂ ਤਾੜਿਆ ਅਸੀਂ ਸਾਰੇ ਦੋਸਤਾਂ ਦਾ ਭਾਰਤੀ ਜੈਸ ਵੀ ਕੋਨੇ ਤੇ ਹੋਗਾ ਕਦੀ ਆਪਣੇ ਪਿੱਠ ਦੀ ਕਰਾਂਗਾ ਇਹਦਾ ਠੀਕਾ ਲਾਉਗੀ ਕੋਈ ਗੱਲ ਨਹੀਂ ਇਹ ਤਾਂ ਗੁਰਦਾਮਦ ਦੀ ਤਸਵੀਰ ਆ ਪੀਰਾ ਬਖੀਰਾ ਦੀ ਤਸਵੀਰ ਇੱਥੇ ਕੇ ਚੀਜ਼ ਦਾ ਘਾਟਾ ਨਹੀਂਗਾ ਅਸੀਂ ਕੇ ਅਸੀਂ ਸਹੀ ਥੋੜਾ ਬੇਚੀ ਮਹਿਸੂਸ ਕਰਦੇ ਹਾਂ ਸਰ ਇਹ ਤਾਂ ਉਹ ਤਾਂ ਸਿਆਸਤਾਂ ਕਰਦੇ ਆ ਗੱਲਾਂ ਬਹੁਤ ਕਰਦੇ ਆ ਤੇ ਉੱਥੋਂ ਮੁਕੇ ਮੂੰਹ ਨਾ ਆਇਆ ਕੱਲ ਵੱਡੀਆਂ ਫਲੈਕਟਾਂ ਤੁਹਾਡੀ ਗੱਲ ਖਦੋਂ ਜਦੋਂ ਚੱਲਣੀਆਂ ਉਦੋਂ ਕਹਿੰਦੇ ਅੰਮ੍ਰਿਤਸਰ ਦੀ 92 ਹਦੀ ਗਾਜੀ ਫਲਾਣਾ ਨਹੀਂ ਆ ਗਿਆ ਜੀ ਤੇ ਹੁਣ ਲੰਦਵੇ ਕਿੱਦਾਂ ਬਣ ਗਿਆ ਜੀ ਹੁਣ ਕਿੱਦਾਂ ਆ ਗਿਆ ਉੱਥੋਂ ਸਿੱਧਾਈ ਇਸ ਕਾਕੇ ਕੱਲ ਵਾਲੀ ਗੱਲ ਬਹੁਤ ਉਹਨਾਂ ਨੇ ਘਟੀਆਂ ਕੀਤੀ ਪਰ ਮੈਂ ਤਾਂ ਟਕਰੋਂਦਾ ਨਹੀਂ ਅਸੀਂ ਖੜੇ ਮਾਨ ਸਾਹਿਬ ਦੀ ਸਰਕਾਰ ਖੜੀ ਆ ਮੈਂ ਖੜਾ ਮੈਂ ਦੁਨੀਆ ਭਰ ਵਿੱਚ ਜਿੱਥੇ ਵੀ ਗਏ ਸਾਡੇ ਇਹਨਾਂ ਦੇ ਵੀਰ ਨੂੰ ਪਦੌ ਨਮਾਉਗੀ ਉਹਦੇ ਨਾਲ ਛਟਾਨ ਦੀ ਤਰ੍ਹਾਂ ਖੜਿਆ ਮੈਂ ਸਭ ਨੂੰ ਕਹੂੰਗਾ ਕਿ ਗਲਤ ਤਰੀਕੇ ਨਾਲ ਬਾਅਦ ਨਹੀਂ ਜਾਣਾ ਸਹੀ ਤਰੀਕੇ ਨਾਲ ਜਾਓ ਵਧੀਆ ਟੰਗ ਨਾ ਜਾਓ ਪਰ ਦੇਖੋ ਬੰਦਾ ਇੰਦਾ ਚਲੇ ਗਿਆ ਤਾਂ ਯਾਰ ਐ ਥੋੜਾ ਕੋਈ 45 ਲੱਖ ਰੁਪਈਆ ਦੇ ਕੇ ਗਿਆ ਸਾ ਰੋਟੀ ਦੋਜੀ ਲਈ 40-40 ਲੱਖ ਰੁਪਈਆ ਦੇ ਕੇ ਗਿਆ ਸਨ ਕਿਸ ਦਾ ਘਰ ਤੋੜ ਕੇ ਥੋੜਾ ਗਏ। ਜੋ ਪ੍ਰਾਧਿ ਨੇ ਉਹਨਾਂ ਨੇ ਕਿਸੇ ਦਾ ਜਾ ਕੇ ਉੱਥੇ ਲੁੱਟ ਲਿਆ ਕੁਝ। ਉਹ ਤੁਮ ਚਾਹਦੇ ਲੁੱਟੀ ਦੁੱਟੀ ਲਿ ਗਏ। ਅੱਜ ਤੋਂ ਪਹਿਲਾਂ ਕਿੰਨੇ ਗਏ ਦੁਨੀਆ ਹਜ਼ਾਰਾਂ ਲੱਖਾਂ ਤੋਂ ਗਏ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਮੈਂ ਤੇ ਹਰ ਕਿਸ ਨੂੰ ਕਹਿੰਦਾ ਗੈਰ ਕਾਨੂੰਨੀ ਟੰਗ ਦਾ ਨਾ ਜਾਓ। ਪਰ ਜੋ ਕੁਝ ਕੱਲ ਹੋਇਆ ਉਹ ਬਹੁਤ ਨਿੰਦੂਜੋ। ਮਨੁੱਖੀ ਅਦਾਲਤਾਂ ਦੀ ਕੋਹ ਦਾ ਲੰਗਣਾ ਹੋਈ ਆ ਜਿਹੜੀ ਨਹੀਂ ਹੋਣੀ ਚਾਹੀਦੀ। ਉਹਦਾ ਕਿਹ ਤੋਂ ਕੋਈ ਬੰਦਾ ਐਦਾਂ ਜਿਹੜਾ ਇੰਡੀਆ ਨਾ ਲੈਂਦਾ ਜਾਵੇ। ਜੀਦਾ।